ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮਤਲਬ ਖੂੰਡੇ ਤੋਂ ਹੀ ਡਰ ਗਿਆ। ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ।
ਅੱਜ ਜੈਤੋ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਖੂੰਡਾ ਦੇਖ ਕੇ ਭੱਜਿਆ ਭਗਵੰਤ ਮਾਨ, ਅਜੇ ਪੰਜਾਬੀਆਂ ਨੇ ਇਸ ਦੀ ਰੇਸ ਲਵਾਉਣੀ ਹੈ ਲੋਕ ਸਭਾ ਚੋਣਾਂ ਦੇ ਵਿੱਚ। ਇਸ ਕੈਪਸ਼ਨ ਦੇ ਨਾਲ shiromani akali dal ਦੇ ਵੱਲੋਂ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸ਼ੇਅਰ ਕੀਤੀ ਗਈ ਹੈ। ਦਰਅਸਲ ਪੰਜਾਬ ਬਚਾਓ ਯਾਤਰਾ ਦੇ ਤਹਿਤ ਅੱਜ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਲੀਡਰਸ਼ਿਪ ਜੈਤੋ ਦੇ ਵਿੱਚ ਯਾਤਰਾ ਕਰ ਰਹੀ ਸੀ। ਇਸ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਕਾਫਲਾ ਵੀ ਉੱਥੋਂ ਗੁਜ਼ਰਿਆ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਬਚਾਓ ਯਾਤਰਾ ਦੇ ਕੋਲੋਂ ਲੰਘ ਰਹੇ ਸਨ ਤਾਂ ਸੁਖਬੀਰ ਸਿੰਘ ਬਾਦਲ ਨੇ ਹੱਥ ਵਿੱਚ ਖੁੰਡਾ ਫੜਿਆ ਹੋਇਆ ਸੀ, ਜਿਸ ਤੋਂ ਬਾਅਦ ਅਕਾਲੀ ਦਲ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਬਿਆਨ ਦੇ ਵਿੱਚ ਤੇ ਵੀਡੀਓ ਜਾਰੀ ਕਰਕੇ ਦਾਅਵਾ ਕੀਤਾ ਹੈ ਕਿ ਸੀਐਮ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਦਾ ਖੁੰਡਾ ਦੇਖ ਕੇ ਭੱਜ ਨਿਕਲੇ। ਤੁਸੀਂ ਵੀ ਵੇਖੋ ਅਕਾਲੀ ਦਲ ਵੱਲੋਂ ਸ਼ੇਅਰ ਕੀਤੀ ਗਈ ਇਹ ਵੀਡੀਓ।
ਤੁਸੀਂ ਦੇਖਿਆ ਕਿਵੇਂ ਭਗਵੰਤ ਮਾਨ ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮਤਲਬ ਖੂੰਡੇ ਤੋਂ ਹੀ ਡਰ ਗਿਆ। ਐਜਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ।